ਘਰ ਦੇ ਗੁਜ਼ਾਰੇ ਲਈ ਪਹਿਲੀ ਵਾਰ ਕਰਜ਼ਾ ਚੁੱਕ ਕੇ ਲਈ ਜ਼ਮੀਨ ਹੜ੍ਹਾਂ ਦੇ ਪਾਣੀ ਨੇ ਕੀਤੀ ਬਰਬਾਦ। ਨਾ ਘਰ ਆਪਣਾ, ਨਾ ਕੋਈ ਜਾਇਦਾਦ, ਕਰਜ਼ੇ ਥੱਲੇ ਦੱਬਿਆ ਕਿਸਾਨ। ਕਿਸਾਨ ਸਰਵਨ ਸਿੰਘ ਨੇ ਘਰ ਦੇ ਗੁਜ਼ਾਰੇ ਲਈ ਆੜ੍ਹਤੀ ਕੋਲੋਂ ਕਰਜ਼ਾ ਚੁੱਕ ਕੇ 13.5 ਕਿੱਲੇ ਜ਼ਮੀਨ ਠੇਕੇ ਤੇ ਲੈ ਕੇ ਝੋਨੇ ਦੀ ਫਸਲ ਲਗਾਈ ਸੀ। ਕਿਸਾਨ ਨੇ ਦੱਸਿਆ ਕਿ ਮੇਰਾ 5,50,000 ਹੁਣ ਤੱਕ ਖਰਚਾ ਆ ਚੁੱਕਾ ਸੀ, ਪਰ ਹੜ੍ਹਾਂ ਦੇ ਪਾਣੀ ਨੇ ਸਾਰੀ ਫਸਲ ਖਰਾਬ ਕਰ ਦਿੱਤੀ। ਕਿਸਾਨ ਸਰਵਨ ਸਿੰਘ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਮੇਰਾ ਨਾ ਕੋਈ ਆਪਣਾ ਘਰ ਹੈ, ਨਾ ਕੋਈ ਜਾਇਦਾਦ ਹੈ, ਕਿਸੇ ਦੇ ਘਰ ਵਿੱਚ ਰਹਿ ਰਿਹਾ ਹਾਂ। ਕਿਸਾਨ ਸਰਵਨ ਸਿੰਘ ਨੇ ਸਾਰੀ ਜਥੇਬੰਦੀਆਂ ਅਤੇ ਵਾਰਿਸ ਪੰਜਾਬ ਦੀ ਜਥੇਬੰਦੀਆਂ ਨੂੰ ਅਪੀਲ ਕੀਤੀ ਹੈ ਕਿ ਮੇਰੀ ਮਦਦ ਕੀਤੀ ਜਾਵੇ। ਚੀਫ ਬਿਊਰੋ ਗੁਰਪ੍ਰੀਤ ਸਿੰਘ ਸੰਧੂ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, Amritsar.
ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਸਰਵਣ ਸਿੰਘ ਜੀ।
ਕਿਹੜਾ ਪਿੰਡ ਜੀ?
ਜਸਤਰਵਾਲ ਜੀ।
ਕੀ ਕਹਿਣਾ ਚਾਹੁੰਦੇ ਹੋ ਜੀ, ਤੁਹਾਡੀ ਜਿਹੜੀ ਦੇਖ ਚੁੱਕੇ ਹਾਂ ਜ਼ਮੀਨ ਜਿਹੜੀ ਹੈ, ਕੀ ਇਹ ਛੱਪੜ ਹੈ, ਕੀ ਹੈ?
ਇਹ ਭਾਈ ਸਾਰੀ ਨਿਮਾਣ ਪੈਲੀ ਜਿੰਨੀ ਵੀ ਹੈ।
ਅੱਛਾ ਜੀ।
ਹਾਂਜੀ, ਤੇ ਮੈਂ ਪਹਿਲੀ ਵਾਰੀ ਇਹ ਥਾਂ ਲਿਆ ਆ। ਹਾਂਜੀ, ਤੇ ਇਹਦਾ ਲੱਖ 13.5 ਕਿੱਲੇ ਥਾਂ ਲਿਆ ਤੇ ਇਹਦਾ ਲਗਭਗ ਠੇਕਾ 4,36,000 ਰੁਪਏ ਦੇ ਕਰੀਬ ਬਣਦਾ, ਤੇ ਉਹ ਮੈਂ ਠੇਕਾ ਦੇ ਚੁੱਕਿਆ। ਇਹ ਜਦੋਂ ਬਰਸਾਤ ਹੋਈ ਆ, ਸਭ ਤੋਂ ਪਹਿਲਾਂ ਡੁੱਬਦਾ ਆ ਤੇ ਮਗਰੋਂ ਪਾਣੀ ਨਿਕਲਦਾ।
ਅੱਛਾ ਜੀ।
ਮੈਂ ਗਰੀਬ ਇਹਦੇ ਵਿੱਚ ਰਗੜਿਆ ਗਿਆ। ਮੈਂ ਬਹੁਤ ਘਾਟਾ ਪਾਇਆ ਜੀ। ਵੀ ਹਿਸਾਬ ਕਰ ਲਓ ਕਿ 2-2 ਫੁੱਟ, 3-3 ਫੁੱਟ ਪਾਣੀ ਇਹਦੇ ਵਿੱਚ ਅਜੇ ਵੀ ਖਲੋਤਾ। ਪਤਾ ਨਹੀਂ ਇਹ ਮਹੀਨੇ ਨੂੰ ਸੁੱਕਦਾ, ਕਦੋਂ ਸੁੱਕਦਾ।
ਇਹਦਾ ਨਿਕਾਸ ਕਿਸੇ ਬੰਨੇ ਨਹੀਂ ਹੈਗਾ ਅੱਗੋਂ?
ਨਿਕਾਸ ਹੈਗਾ, ਬਹੁਤ ਘੱਟ ਆਉਂਦਾ। ਮਗਰੋਂ ਅਖੀਰ ਤੇ ਥੋੜ੍ਹਾ ਥੋੜ੍ਹਾ ਪਾਣੀ ਨਿਕਲਦਾ, ਐਡਾ ਨਿਕਾਸ ਨਹੀਂ ਇਹਦਾ ਹੈਗਾ। ਹਾਂਜੀ।
ਟੋਟਲ ਕਿੰਨੇ ਲੱਖ ਰੁਪਈਆ ਤੁਸੀਂ ਇਸ ਵੇਲੇ ਇੱਥੇ ਲਾ ਚੁੱਕੇ ਹੋ?
ਇੱਥੇ ਕੋਈ ਟੋਟਲ ਜਿਹੜਾ ਕੋਈ 5.5 ਲੱਖ ਰੁਪਈਆ ਮੈਂ ਲਾ ਚੁੱਕਿਆ। ਹਾਂਜੀ।
ਕਿਹੜੀ ਫਸਲ ਸੀ ਇੱਥੇ ਤੁਹਾਡੀ?
ਇਹਦੇ ਵਿੱਚ ਝੋਨਾ ਬੀਜਿਆ ਸੀ ਜੀ।
ਅੱਛਾ ਜੀ।
ਹਾਂਜੀ।
ਪਹਿਲੀ ਵਾਰ ਫਸਲ ਕੀਤੀ ਤੁਸੀਂ ਠੇਕੇ ਤੇ?
ਇਹ ਮੈਂ ਪਹਿਲੀ ਵਾਰੀ ਲਈ ਆ, ਆੜ੍ਹਤੀਏ ਕੋਲੋਂ ਵਿਆਜੀ ਪੈਸੇ ਚੁੱਕ ਕੇ ਲਈ ਵੀ ਚੱਲ ਮੈਂ ਵੀ ਕਰਕੇ ਵੇਖਣਾ।
ਜੀ।
ਹਾਂਜੀ।
ਘਰ ਬੂਹਾ ਆਪਣਾ?
ਘਰ ਬੂਹਾ ਨਹੀਂ, ਮੈਂ ਵੀ ਕਿਸੇ ਦੇ ਘਰ 'ਚ ਰਹਿੰਦਾ।
ਅੱਛਾ ਜੀ।
ਹਾਂਜੀ।
ਤੇ ਬਾਹਰੋਂ ਆਣ ਕੇ ਬੈਠੇ ਹੋ ਕਿ ਪਿੰਡ ਦੇ ਹੀ ਹੋ?
ਨਹੀਂ, ਬਾਹਰੋਂ ਆ ਕੇ ਬੈਠਾ। ਹਾਂਜੀ।
ਕੀ ਮਦਦ ਦੀ ਗੁਹਾਰ ਮੰਗਦੇ ਹੋ ਲੋਕਾਂ ਤੋਂ, ਦਾਨੀ ਸੱਜਣਾ?
ਮੈਂ ਇਹੋ ਕਹਿਣਾ ਕਿ ਦਾਨੀ ਸੱਜਣਾ, ਸਿੱਖ ਜਥੇਬੰਦੀਆਂ ਜਿਹੜੀ ਵੀ ਆ, ਕੋਈ ਸਰਕਾਰ ਮੇਰੀ ਮਦਦ ਕਰ ਦੇਵੇ ਤੇ ਚਲੋ ਮੇਰਾ ਕੋਈ ਮਦਦ ਹੋ ਜਾਵੇ ਤੇ ਸਗੋਂ ਚੰਗੀ ਗੱਲ ਨਹੀਂ, ਤੇ ਮੈਂ ਸਾਰੀ ਉਮਰ ਮੈਂ ਨਿਕਲ ਨਹੀਂ ਸਕਦਾ ਕਰਜ਼ੇ ਵਿੱਚੋਂ। ਹਾਂਜੀ।
ਇਹ ਤੁਸੀਂ ਵਿਆਜੀ ਚੁੱਕੇ ਸੀ ਪੈਸੇ ਕਿ ਦੂਜੇ ਉਸ ਤਰ੍ਹਾਂ ਲਏ?
ਇਹ ਵਿਆਜ ਤੋਂ ਲਏ ਜੀ। ਹਾਂਜੀ।
ਕਿੰਨੇ ਰੁਪਈਏ ਵਿਆਜ ਤੇ?
ਇਹ ਮੈਂ 3% ਵਿਆਜ ਤੇ ਲਿਆ ਜੀ। ਹਾਂਜੀ।
ਹੁਣ ਕੋਈ ਤੰਗ ਪਰੇਸ਼ਾਨ ਕਰਦੇ ਤੁਹਾਨੂੰ?
ਹਾਂਜੀ, ਉਹਨਾਂ ਵੇਖੋ ਜੀ, ਉਹਨਾਂ ਨੇ ਤੇ ਵਿਆਜ ਦੇ ਪੈਸੇ ਲੈਣੇ ਵੀ ਫਸਲ ਲਿਆ, ਤੇ ਮੇਰੇ ਕੋਲ ਹੋਇਆ ਕੁਝ ਨਹੀਂ ਗਾ ਇਹਦੇ ਵਿੱਚ। ਹਾਂਜੀ, ਤੇ ਮੈਂ ਕਿੱਥੋਂ ਫਸਲ ਦੇਣਾ? ਮੈਂ ਤੇ ਉਹੀ ਬੇਨਤੀ ਕਰਨਾ ਕਿ ਜੋ ਮੇਰੀ ਭੈਣ ਭਰਾ ਕੋਈ ਮੇਰੀ ਮਦਦ ਕਰ ਦੇਵੇ ਤੇ ਚਲੋ ਮੇਰਾ ਕੁਛ ਥਾਂ ਸੌਖਾ ਹੋ ਜੂ। ਹਾਂਜੀ।
ਹਾਂਜੀ, ਹੋਰ ਕੀ ਕਹਿਣਾ ਚਾਹੁੰਦੇ ਹੋ?
ਹੋਰ ਇਹ 'ਚ ਮੈਂ ਇਹੀ ਕਹਿਣਾ ਚਾਹੁੰਦਾ ਕਿ ਮੈਨੂੰ ਉਹਨਾਂ ਜਿਨ੍ਹਾਂ ਕੋਲ ਪੈਸੇ ਲਏ ਨੇ, ਉਹ ਮੈਨੂੰ ਤੰਗ ਕਰਦੇ ਨੇ ਕਿ ਸਾਨੂੰ ਹੋਰ ਨਹੀਂ ਤੇ ਪੈਸੇ ਦੇ, ਤੇ ਫਸਲ ਮੇਰਾ ਡੁੱਬ ਗਿਆ, ਮੈਂ ਇਹ ਪੈਸੇ ਕਿਤੋਂ ਵੀ ਦੇਣ ਜੋਗਾ ਨਹੀਂ ਗਾ। ਤੇ ਮੈਂ ਦਾਨੀ ਸੱਜਣਾ ਅੱਗੇ, ਵੀਰਾਂ ਭੈਣਾਂ ਭਰਾ ਅੱਗੇ ਬੇਨਤੀ ਕਰਦਾ ਕਿ ਮੇਰੀ ਮਦਦ ਕੀਤੀ ਜਾਵੇ, ਨਹੀਂ ਤੇ ਮੈਂ ਕਿ ਆਪਣੇ ਘਰਾਂ 'ਚ ਘਰ ਜੀਆਂ ਦੇ ਵਿੱਚ ਰਹਿ ਸਕਾਂ। ਜੇ ਮੇਰੀ ਮਦਦ ਨਾ ਹੋਈ ਤੇ ਮੈਂ ਤਾਂ ਆਪਣੇ ਘਰ ਜੀ ਸਦਕੇ ਵੀ ਕਿਸੇ ਪਾਸੇ ਨਿਕਲ ਜਾਣਾ। ਇਸੇ ਤਰ੍ਹਾਂ ਤੇ ਕਈ ਆਮ ਜਿਹੜੇ ਫਿਰ ਖੁਦਕੁਸ਼ੀਆਂ ਕਰਦੇ ਕਿ ਮੈਂ ਤੰਗ ਕਰਦੇ ਤੇ ਮੈਂ ਕਿਹੜੇ ਬੰਨੇ ਜਾਵਾਂ। ਖੁਦਕੁਸ਼ੀ ਤੋਂ ਬਗੈਰ ਤਾਂ ਉਹਦਾ ਕੋਈ ਮੁੜ ਕੇ ਰਾਹ ਨਹੀਂ ਗਾ ਲੱਭਦਾ। ਤੇ ਇਸ ਕਰਕੇ ਮੈਂ ਨਾ ਮੇਰੀ ਮਿੰਨਤ ਵਾਲੀ ਗੱਲ ਹੈ ਕਿ ਮੇਰੀ ਹੈਲਪ ਕੀਤੀ ਜਾਵੇ, ਮਦਦ ਕੀਤੀ ਜਾਵੇ, ਤਾਂ ਕਿ ਮੈਂ ਵੀ ਆਪਣੇ ਜੀਆਂ ਵਿੱਚ ਰਹਿ ਸਕਾਂ। ਮੇਰੀ ਤੇ ਇਹੀ ਗੁਜ਼ਾਰਿਸ਼ ਹੈ। ਹਾਂਜੀ, ਮੈਂ ਵੀਰ ਜੀ ਬੇਨਤੀ ਕਰਦਾ ਕਿ ਮੈਂ ਗੁਰਸਿੱਖ ਬੰਦਾ ਤੇ ਮੈਂ ਵਾਰਸ ਪੰਜਾਬ ਦੇ ਆਪਣੇ ਸਿੱਖ ਭਾਈਚਾਰੇ ਨੂੰ, ਸਿੱਖਾਂ ਨੂੰ, ਇਹਨਾਂ ਆਪਣੇ ਸੰਬੰਧੀਆਂ ਨੂੰ ਬੇਨਤੀ ਕਰਦਾ ਕਿ ਮੇਰੀ ਬਾਂਹ ਫੜੀ ਜਾਵੇ ਤਾਂ ਕਿ ਮੇਰੀ ਮਦਦ।